ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਲੋਹਾਖੇੜਾ, ਇਹ ਪਿੰਡ ਸੰਗਰੂਰ ਜ਼ਿਲ੍ਹੇ ਦਾ, ਨੇੜੇ ਧਨੌਲਾ ਮੰਡੀ ਦੇ ਰਹਿ ਜਾਂਦਾ ਤੇ ਇਹਦੇ ਨੇੜ ਬਰਨਾਲਾ ਵੀ ਹੈ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਹਾਂ ਦੋਸਤੋ, ਬਹੁਤ ਸਾਰੀਆਂ ਵੀਡੀਓ ਰੂਟੀਨ 'ਚ ਹੀ ਤੁਹਾਨੂੰ ਦਿਖਾਈ ਦੀਆਂ, ਕਿਉਂਕਿ ਗਾਵਾਂ ਤੇ ਮੱਝਾਂ ਵਿਕਰੀ ਵਾਲੀਆਂ ਹੁੰਦੀਆਂ। ਅੱਜ ਹਾਲਾਂਕਿ ਗਾਵਾਂ ਹੀ ਆ ਸਾਰੀਆਂ ਜਿਹੜੀਆਂ ਤੁਹਾਨੂੰ ਵੀਡੀਓ 'ਚ ਦਿਖਾਊਂਗਾ। ਐਂਡ ਤੱਕ ਵੀਡੀਓ ਜ਼ਰੂਰ ਦੇਖ ਲਿਓ। ਪਸ਼ੂ ਜਿਹੜਾ ਤੁਸੀਂ ਖਰੀਦਣਾ ਚਾਹੁੰਦੇ ਹੋ ਉਹਦੀ ਤਸੱਲੀ ਤੁਸੀਂ ਕਰਨੀ ਹੈ, ਆ ਕੇ ਪਸ਼ੂ ਨੂੰ ਤੁਸੀਂ ਦੇਖਣਾ ਹੈ। ਸੋ ਇਹ ਸਾਰੀਆਂ ਗਾਵਾਂ ਇੱਕ ਵਾਰ ਤੁਸੀਂ ਦੇਖ ਲਓ। ਸ਼ੁਰੂਆਤ ਆਪਾਂ ਪਰਲੇ ਪਾਸੇ ਤੋਂ ਹੀ ਕਰਨੀ ਹੈ। ਵੈਸੇ ਤੁਹਾਨੂੰ ਮੈਂ ਆਲ ਓਵਰ ਸਾਰੀਆਂ ਗਾਵਾਂ ਤੇ ਇੱਕ ਵਾਰ ਕੈਮਰਾ ਮਾਰਤਾ। ਫਿਰ ਬੇਨਤੀ ਕਰਦੇ ਹਾਂ ਵੀ ਸਾਡਾ ਕੰਮ ਸਿਰਫ ਵੀਡੀਓ ਬਣਾਉਣ ਦਾ ਹੈ, ਪਸ਼ੂ ਤੁਸੀਂ ਆਪਦੀ ਸਮਝ ਨਾਲ ਖਰੀਦਣਾ ਹੈ। ਜਿਹੜੀ ਚੀਜ਼ ਦਿਸਦੀ ਹੈ ਉਹੀ ਦਿਖਾਉਣ ਦੀ ਕੋਸ਼ਿਸ਼ ਹੁੰਦੀ ਹੈ। ਬਾਕੀ ਜੋ ਥਣ ਪਾਸ ਕਰਨੇ ਆ ਜਾਂ ਦੁੱਧ ਦੀ ਜੱਜਮੈਂਟ ਲਾਉਣੀ ਹੈ, ਤੁਸੀਂ ਕਿੰਨਾ ਚੋਲੋਗੇ ਉਹ ਤੁਸੀਂ ਲਾਓਗੇ। ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਸ਼ੁਰੂਆਤ ਦੋਸਤੋ। ਪਰਲੇ ਪਾਸੇ ਕੁਛ ਗਾਵਾਂ ਬੱਧੀਆਂ ਉਧਰਲੇ ਪਾਸੇ ਤੋਂ, ਤੇ ਇੱਕ ਇੱਕ ਕਰਕੇ ਤੁਹਾਨੂੰ ਇਹ ਕਾਫੀ ਸਾਰੇ ਨਗ ਜਿਹੜੇ ਅੱਜ ਦੀ ਵੀਡੀਓ ਦੇ ਵਿੱਚ ਮੈਂ ਦਿਖਾ ਦੇਣੇ। ਪ੍ਰਦੀਪ ਭਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਪ੍ਰਦੀਪ, ਅੱਜ ਕਿੰਨੇ ਨਗ ਆਪਣੇ?
ਟੋਟਲ ਬਾਈ 22 ਗਾਵਾਂ ਨੇ ਆਪਣੇ ਕੋਲੇ।
ਠੀਕ ਹੈ।
ਭਾਅ ਆਪਣੇ ਕੋਲੇ ਬਾਈ ਅੱਜ ਤਕਰੀਬਨ ਹੀ ਸਾਰੇ ਨੇ ਵੀ 85,000 ਵਾਲੇ ਭਾਅ ਵੀ ਨੇ, 90 ਵਾਲੇ ਵੀ ਨੇ, 92 ਵਾਲੇ ਵੀ ਨੇ। ਸਿਰਫ ਤਿੰਨ ਗਊਆਂ ਨੇ ਵੀ ਜਿਹੜੀਆਂ ਥੋੜੀ ਉੱਚੇ ਰੇਟ ਦੀਆਂ ਨੇ, ਬਾਕੀ ਸਾਰੀਆਂ ਤਕਰੀਬਨ ਵੀ ਸਾਰੀ ਬਜਟ ਵਾਲੀਆਂ ਗਾਵਾਂ 85, 90, 92, 95 ਹਰ ਭਾਅ ਲਈ।
ਠੀਕ ਹੈ।
ਬਾਕੀ ਇੱਕ ਵੱਡੀ ਗੱਲ ਹੋਰ ਆ ਬਾਈ, ਆਪਾਂ ਨੇ ਚਲੋ ਕੁਛ ਸਾਰੇ ਭਰਾਵਾਂ ਨੇ ਰਲ ਕੇ ਸੋਚਿਆ ਵੀ ਜਿਹੜੀ ਇਸ ਮਹੀਨੇ ਜਿੰਨੀਆਂ ਵੀ ਗਾਵਾਂ ਸੇਲ ਹੋਣਗੀਆਂ, ਚਲੋ ਸਾਰੇ ਭਰਾਵਾਂ ਵੱਲੋਂ ਹੀ ਹਨਾ ਵੀ ਜਿੱਧਰ ਪਾਣੀ ਆਇਆਗਾ ਹੜ੍ਹਾਂ ਵਾਲੇ ਪਾਸੇ ਵੀ ਸਾਰੇ ਭਰਾਵਾਂ ਵੱਲੋਂ ਹੀ ਸਹਿਯੋਗ ਦਿੱਤਾ ਜਾਂਦਾ।
ਹੂੰ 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 ਹੂੰ
ਆਪਾਂ ਵੀ ਇਹ ਸੋਚਿਆ ਵੀ ਚਲੋ ਦੇਖੋ ਅੱਜ 5 ਤਰੀਕ ਹੋ ਗਈ, ਮੂਹਰਲੀ 5 ਤੱਕ ਜਿੰਨੇ ਵੀ ਜਾਨਵਰ ਸੇਲ ਹੁੰਦੇ ਨੇ ਉਹਦੇ ਵਿੱਚੋਂ ਜਿੱਦਾਂ ਦਾ ਵੀ ਕਰਕੇ ਬਜਟ ਦੇ ਹਿਸਾਬ ਨਾਲ ਮੰਨ ਕੇ ਵੀ ਆਪਣਾ ਪਾਣੀ ਉਤਰ ਜਾਣਾ ਇੱਕ ਮਹੀਨੇ ਤੱਕ।
ਹੂੰ ਹੂੰ
ਵੀ ਕਈ ਭਰਾਵਾਂ ਨੇ ਸਲਾਹ ਕੀਤੀ ਸੀ ਵੀ ਚਲੋ ਹੁਣ ਤਾਂ ਦੇਖੋ ਹਰੇਕ ਭਰਾ ਜਾ ਰਿਹਾ ਉੱਥੇ ਹਨਾ ਹੈਲਪ ਕਰਨ ਲਈ, ਕਿਉਂਕਿ ਉਦੋਂ ਬਾਅਦ ਵੀ ਕਿਉਂਕਿ ਉਧਰ ਤੂੜੀ ਦੀ ਵੀ ਤੇ ਸਾਇਲਜ ਦੀ ਲੋੜ ਪੈਣੀ ਆ, ਤੇ ਆਪਣੇ ਵੱਲੋਂ ਵੀ ਉਧਰ ਜਿੰਨਾ ਵੀ ਯੋਗਦਾਨ ਦਿੱਤਾ ਗਿਆ ਜ਼ਰੂਰ ਦੇਵਾਂਗੇ ਬਾਈ।
ਹੂੰ ਹੂੰ ਹੂੰ
ਹਾਂ ਹਾਂ ਹਾਂ।
ਉਦੋਂ ਬਾਅਦ 'ਚ ਫਿਰ ਉਹ ਕਰਾਂਗੇ ਆਪਾਂ। ਠੀਕ ਹੈ, ਸ਼ੁਰੂਆਤ ਪਹਿਲੇ ਨੰਬਰ ਵਾਲੀ ਗਾਂ ਤੋਂ ਕਰਦੇ।
ਇਹ ਬੈਡ ਬਾਈ ਤਾਜੀ ਸੂਈ ਆ ਰਾਤ, ਪਹਿਲਾਂ ਨੇ 35 ਕਿਲੋ ਦੁੱਧ ਦਿੱਤਾ ਹੋਇਆ, ਜਿਹੜੇ ਮਰਜ਼ੀ ਭਰਾ ਲੈ ਜੇ।
ਹੂੰ
ਸੁਬਾਹ ਬਾਈ 7-8 ਕਿਲੋ ਇਹਦੀ ਬੋਲੀ ਚੋਈ ਸੀ, ਪੂਰੇ ਵੱਡੇ ਢਾਂਚੇ ਦੀ ਆ।
ਹੂੰ ਹੂੰ
ਖੜੀਆਂ ਹੀ ਦਿਖਾ ਦਾਂਗੇ ਬਾਈ, ਕਿਉਂਕਿ ਥੱਲੇ ਗਿੱਲਾ ਥੋੜਾ ਜਿਹਾ ਨਾ ਤਿਲਕ ਤੁਲਕ ਨਾ ਜਾਵੇ।
ਠੀਕ ਹੈ,
ਤੇ ਚਵਾਈ ਦੀ ਇੱਕ ਨੰਬਰ ਆ, ਇਹਨੇ ਮੇਲ ਨੂੰ ਜਨਮ ਦਿੱਤਾ ਬਾਈ।
ਠੀਕ ਹੈ।
ਜੇਰ ਦੀ ਵੀਡੀਓ ਆਪਣੇ ਕੋਲ ਆ, ਕਿਸੇ ਭਰਾ ਨੇ ਲੈਣੀ ਹੋਈ ਉਹ ਦੇ ਦਾਂਗੇ।
ਹੂੰ
ਤੇ ਰੇਟ ਬਾਈ ਇਹਦਾ ਆਪਾਂ ਜਿਹੜਾ ਰੱਖਿਆ ਹੈਗਾ 1,35,000 ਰੁਪਏ ਲੈਣ ਦੇਣ ਵਾਲਾ ਰੇਟ ਰੱਖਿਆ।
ਠੀਕ ਹੈ, 1,35,000 ਦੋਸਤੋ, ਵੱਡੇ ਢਾਂਚੇ ਦੀ ਗਾਂ, ਹੱਥੀਂ ਚਵਾਈ ਵਾਲਾ ਥਣ, ਹਵਾਨਾ ਅੱਗੋਂ ਤੇ ਪਿਛਾਂਹ ਤੱਕ ਚੰਗਾ ਆਉਂਦਾ।
ਹਾਂ ਬਾਈ,
ਸੋ ਵੇਖ ਲਓ।
ਬਹੁਤ ਪਿਆਰੀ ਗਾਂ ਬਾਈ, ਦੇਖੋ ਵੀ ਇਦਾਂ ਦੀ ਗਾਂ ਗੀ 1.5 ਲੱਖ ਤੋਂ ਵੀ ਪਲੱਸ ਦੀ ਗਾਂ ਵਿਕ ਜੂਗੀ ਇਹ ਦੁੱਧ ਤੇ ਆ ਕੇ, ਪਰ ਵੀ ਵਾਜਬ ਰੇਟ ਤੇ ਆਪਾਂ ਸੇਲ ਕਰਾਂਗੇ।
ਹੂੰ ਠੀਕ ਹੈ।
ਅੱਗੇ ਜਿਹੜੀ ਕਾਲੀ ਵੈੜ ਆ ਬਾਈ, ਇਹਦਾ ਆਪਾਂ ਨੂੰ 24 ਤੋਂ 25 ਕਿਲੋ ਦੁੱਧ ਦੱਸਿਆ ਬਾਈਆਂ ਨੇ, ਤੇ ਨਸਲ ਜਾਤ ਬਹੁਤ ਆ।
ਹੂੰ
ਤੇ ਇਹਦਾ ਵਾਜਬ ਰੇਟ ਬਾਈ ਜੀ ਆਪਾਂ ਰੱਖਿਆ 95,000 ਰੁਪਏ।
ਦਿਨ ਕਿੰਨੇ ਲੈ ਜੂ?
ਇਹ ਹਫਤਾ ਬਾਕੀ ਆ ਬਾਈ।
ਠੀਕ ਹੈ।
ਰੇਟ ਬਾਈ ਆਪਣੇ ਸਾਰੇ ਵਾਜਬ ਹੀ ਰੱਖਿਆ ਆਪਾਂ, ਜਿੰਨੇ ਵੀ ਗਾਵਾਂ ਦਿਖਾਵਾਂਗੇ ਵੀ ਹਰੇਕ ਭਰਾ ਦੇ ਵਾਈਟ ਵਾਲੀਆਂ, ਨਸਲ ਜਾਤ ਬਹੁਤ ਪਿਆਰੀ ਇਹਦੀ ਵੀ।
ਹੂੰ ਠੀਕ ਹੈ।
ਕਿਉਂਕਿ ਬਾਈ ਜੇ ਵਾਜਬ ਰੇਟ ਹੁੰਦੇ ਨੇ ਤਾਂ ਹੀ ਹਫਤੇ ਦੀ ਹਫਤੇ ਜਾਨਵਰ ਸਾਰੇ ਸੇਲ ਹੋ ਜਾਂਦੇ ਹਨਾ।
ਹੂੰ, ਸਹੀ ਹੈ।
ਤੇ ਅੱਗੇ ਬਾਈ ਜਿਹੜੀ ਇਹ ਵਹਿੜ ਆ ਗਈ, ਇਹ ਆਪਣੇ ਇੱਥੇ ਖਿਆਲੇ ਪਿੰਡ ਫਾਰਮ ਤੋਂ ਲਈ ਆ ਤੇ ਭਰਾ ਨੇ ਦੱਸਿਆ ਵੀ 28 ਤੋਂ 29 ਕਿਲੋ ਦੁੱਧ ਕਹਿੰਦਾ ਵੀ ਅਸੀਂ ਇਹਦਾ ਜਮਾ ਜੈਨੂਅਨ ਚੋਇਆਗਾ। ਇੱਕ ਹਫਤੇ ਦੀ ਬਾਈ ਇਹ ਕੱਚੀ ਆ ਤੇ ਇਹਦਾ ਰੇਟ ਜਿਹੜਾ ਬਾਈ ਰੱਖਿਆ ਆਪਾਂ ਨੇ 1,07,000 ਰੁਪਏ ਦਾ ਰੇਟ ਰੱਖਿਆ। ਤੇ ਬਹੁਤ ਪਿਆਰੇ ਢਾਂਚੇ ਦੇ, ਕਿਸੇ ਵੀ ਭਰਾ ਵੀ ਨਾਰਮਲ ਜਿਹਾ ਦੁੱਧ 25-26 ਕਿਲੋ ਮੰਨ ਕੇ ਜਿਹੜਾ ਵੀਰ ਮਰਜ਼ੀ ਲੈ ਜੇ।
ਠੀਕ ਹੈ। ਠੀਕ ਹੈ।
ਹਟ ਪੁੱਤ। ਅੱਗੇ ਬਾਈ ਇਹ ਵੱਛੀ ਤਿਆਰੀ ਤੀ ਆ ਤੇ ਇਹਦਾ ਰੇਟ ਬਾਈ ਜੀ ਰੱਖਿਆ ਆਪਾਂ 1,05,000 ਰੁਪਏ ਬਾਈ।
1,05,000।
ਹਾਂ, ਵੀ ਮੁੱਲ ਕਰਾਉਣਾ ਚਾਹੇ 1.25 ਲੱਖ ਕਰਾ ਲਓ।
ਖਲਾ ਦੀ ਪ੍ਰਦੀਪ, ਇਧਰ ਨੂੰ ਕਰਦੀ ਬਾਈ। ਦੋਸਤੋ, ਬਹੁਤ ਸੋਹਣੀ ਵੱਛੀ ਹੈ।
ਬਹੁਤ ਪਿਆਰੀ ਵਹਿੜ ਆ ਬਾਈ। ਤੋਰ ਵੀ ਦੇ, ਤੋਰ ਦੇ ਪੁੱਤ ਇਹਨੂੰ ਮਾੜੀ ਜਿਹੀ ਇੱਥੋਂ ਕੱਢ ਦੇ, ਗੇਟ ਦੇ ਸਾਹਮਣੇ ਖੜੀ ਆ।
ਐਸਾ ਸਿੱਧੀ ਕੱਢ ਲਓ।
ਜਾਤ ਨਸਲ ਬਹੁਤ ਜ਼ਿਆਦਾ ਆ ਬਾਈ ਇਹਦੀ। ਦੂਜਾ ਸੂਆ ਸੂਗੀ, ਕੰਪੈਕਟ ਅੱਡਰ ਦੀ ਆ। ਵੀ ਮੁੱਲ ਮੰਗਣ ਨੂੰ ਚਾਹੇ ਆਪਾਂ ਇਹਦਾ ਵੀ ਚਾਹੇ 1.25 ਲੱਖ ਮੰਗ ਲਓ, ਵੀ ਬਾਅਦ ਚ ਘਟਾਉਣ ਵਧਾਉਣ ਵਾਲਾ ਕੰਮ ਹੋਰ ਹੋ ਜਾਂਦਾ।
ਸਹੀ।
ਬਹੁਤ ਪਿਆਰੀ ਵੱਛੀ ਆ ਬਾਈ, ਜਿਹੜੇ ਵੀ ਭਰਾ ਨੇ ਕਿਸੇ ਨੇ ਫਾਰਮ ਖਾਤਰ ਜਾਂ ਘਰੇ ਚੋਣ ਖਾਤਰ ਲੈਣੀ ਆ, ਬਹੁਤ ਪਿਆਰੀ ਆ। ਦੇਖੋ ਕਲਰ ਤੋਂ ਲਾ ਕੇ ਨਸਲ ਜਾਤ ਬਹੁਤ ਪਿਆਰੀ ਆ।
ਕਮਾਲ ਆ ਵੀ। 1,05,000 ਦੋਸਤੋ ਰੇਟ ਹੈ। ਸੋਹਣੀ ਵੈੜ, ਬਰੀਡ ਕੁਆਲਿਟੀ ਚੰਗੀ ਹੈ, ਰੰਗ ਰੂਪ ਸੋਹਣਾ ਹੈ।
ਜਿੰਨੀਆਂ ਵੀ ਬਾਈ ਤਕਰੀਬਨ ਆਪਾਂ ਵਹਿੜਾਂ ਦਿਖਾਵਾਂਗੇ, ਸਾਰੀਆਂ ਹੀ ਆਪਣੇ ਭਰਾਵਾਂ ਦੇ ਵਾਈਟ ਵਾਲੀਆਂ ਹੀ ਦਿਖਾਵਾਂਗੇ, ਕਿਉਂਕਿ ਵਹਿੜਾਂ ਤਾਂ ਬਾਈ ਆਪਾਂ ਵੀਡੀਓ ਤੋਂ ਇਲਾਵਾ ਵੀ 10-15 ਆਪਾਂ ਊਂ ਵੇਚ ਹੀ ਦਿੰਨੇ ਆ।
ਠੀਕ ਹੈ।
ਵੀਡੀਓ ਇੱਕ ਇਨਫੋਰਮੇਸ਼ਨ ਹੁੰਦੀ ਆ, ਭਰਾਵਾਂ ਦੇ ਫੋਨ ਆਉਣ ਲੱਗ ਜਾਂਦੇ ਨੇ ਵੀ ਮਾਲ ਆਇਆ ਜਾਂ ਨਹੀਂ ਆਇਆ।
ਸਹੀ।
ਅੱਗੇ ਬਾਈ ਇਹ ਦੋ ਦੰਦ ਵੱਛੀ ਹੈਗੀ, ਬਹੁਤ ਪਿਆਰੀ ਵੱਛੀ ਆ ਬਾਈ। ਲੈ ਇਹਨੂੰ ਵੀ ਤੋਰ ਦੇ ਯਾਰ ਮਾੜੀ ਜੀ, ਪਿਓਰ ਦੋਂਦੀ ਆ।
ਕਿੰਨੇ ਕੁ ਦਿਨ ਲਾਊ ਪ੍ਰਦੀਪ ਇਹ?
ਹੈ ਬਾਈ, ਇਹਦੇ ਬਾਈ ਹਫਤਾ ਦੱਸਿਆ ਸੀ ਆਪਾਂ ਨੂੰ, ਐ ਮੰਨ ਲਓ ਵੀ ਹਲੇ ਜੇ ਆਪਣੇ ਘਰੇ ਟਿਕੀ ਰਹੀ ਤਾਂ 5-4 ਦਿਨ ਨਹੀਂ ਸੂੰਦੀ ਬਾਈ।
ਕਿੰਨੇ ਦਿਨ ਲੈ ਜੂ?
ਗੱਡੀ ਗੁੱਡੀ ਚੜ੍ਹ ਕੇ ਸੂਪੇ ਦਾ ਕਰਮ ਵਾਲੀ ਕਿਹਾ, ਹੌਲੀ ਹੌਲੀ ਜਮੀ ਹੌਲੀ ਪੁੱਤ।
ਰੇਟ ਇਹਦਾ ਕੀ ਰਹਿਣਾ ਫਿਰ?
ਰੇਟ ਬਾਈ ਇਹਦਾ ਆਪਾਂ 2,10,000 ਰੁਪਏ ਮੁੱਲ ਰੱਖਿਆ ਬਾਈ।
2,10,000। ਠੀਕ ਹੈ। ਸੋ ਦੋਸਤੋ, ਦਿਨ ਹਜੇ ਇਹ ਬਾਈ ਦੱਸਦਾ ਵੀ 5-4 ਲੈ ਸਕਦੀ ਹੈ।
ਬਹੁਤ ਪਿਆਰੀ ਵੱਛੀ ਆ ਬਾਈ, ਵੀ ਮੰਨ ਲਓ ਵੀ ਇਦਾਂ ਦੀ ਚਲੋ ਜਾਨਵਰ ਜਾਨਵਰ ਦੀ ਰੇਟ ਹੁੰਦਾ। ਜਾਤ ਨਸਲ ਕੁਆਲਿਟੀ ਬਾਈ, ਇੱਥੇ ਮੋੜ ਲਈ ਪੁੱਤ ਮਾੜੀ। ਦੋ ਦੰਦ, ਢਾਂਚਾ ਬੜਾ ਵਧੀਆ ਬਾਈ, ਬਰੀਡ ਤਾਂ ਇਹਦਾ ਕਰਮ ਵਾਲੀ ਦੀ ਬਹੁਤ ਜ਼ਿਆਦਾ ਪਿਆਰੀ ਲੱਗੀ ਹੋਈ ਹੈ ਇਹਨੂੰ।
ਕਮਾ ਦੇ।
ਕਿਸੇ ਵੀ ਭਰਾ ਨੇ ਬਾਈ ਕੱਲੀ ਵੱਛੀ ਇਹ ਮੰਗਾਉਣੀ ਹੋਈ 200 ਕਿਲੋਮੀਟਰ ਤੱਕ ਇਹ ਕੱਲੀ ਵੱਛੀ ਦੀ ਆਪਾਂ ਡਿਲੀਵਰੀ 2 ਲੱਖ ਇਹਦੇ ਵਿੱਚ ਰੇਟ ਤੇ ਜਿਹੜਾ ਆਪਾਂ ਮੰਗਿਆ ਦੇ ਵਿੱਚ ਪਹੁੰਚ ਕਰਦਾ।
ਠੀਕ ਹੈ। ਹਵਾਨੇ ਚ ਸਪੇਸ ਅਜੇ ਵੀ ਦੀਂਦੀ ਹੈ ਉੱਤੇ।
ਚੱਲ ਪੁੱਤ ਚੱਲ।
ਇਹ ਤੋਂ ਅੱਗੇ ਪ੍ਰਦੀਪ?
ਅੱਗੇ ਜਿਹੜੀ ਇਹ ਗਊ ਆ ਬਾਈ ਜੀ, ਇਹ ਆਪਾਂ ਦੇ ਦਾਂਗੇ ਬਾਈ 97,000 ਰੁਪਏ ਦੀ। ਇਹ ਵੀ ਬਹੁਤ ਪਿਆਰੀ ਗਊ ਆ, ਕਿਸੇ ਵੀ ਭਰਾ ਦੇ ਮੰਨ ਕੇ ਵੀ ਜ਼ਿਆਦਾ ਨਹੀਂ ਆਪਾਂ ਕਹਿੰਦੇ, ਦੁੱਧ ਦੇਖੋ ਹਰੇਕ ਭਰਾ ਦੀ ਸੇਵਾ ਦੇ ਉੱਤੇ ਹੁੰਦਾ, 25-26 ਕਿਲੋ ਦੁੱਧ ਮੰਨ ਕੇ ਜਿਹੜਾ ਭਰਾ ਮਰਜ਼ੀ ਲੈ ਲੇ ਬਾਈ।
ਅੱਗੇ ਜਿਹੜੀ ਇਹ ਵੈੜ ਆ ਬਾਈ, ਇਹ ਵੀ 25 ਤੋਂ ਬਾਹਰ ਦੁੱਧ ਮੰਨ ਕੇ ਲੈ ਲੇ, ਇਹ ਵੀ 1,05,000 ਰੁਪਏ ਦੀ ਦੇ ਦਾਂਗੇ।
1.5 ਦੀ।
ਹਾਂ ਬਾਈ।
ਠੀਕ ਹੈ ਜਿਹੜੀ ਜਰਸੀ ਹੈ।
ਅੱਗੇ ਜਿਹੜੀ ਜਰਸੀ ਆ ਬਾਈ, ਇਹਦੀ ਪਿਛਲੇ ਸਾਲ ਤੇਰੇ ਚੈਨਲ ਤੇ ਵੀਡੀਓ ਵੀ ਪਈ ਹੋਈ ਆ।
ਠੀਕ ਹੈ।
ਇਹ ਕਰਮਾਂ ਵਾਲੀ ਦੀ ਤੇ ਦੁੱਧ ਇਹਨੇ ਬਹੁਤ ਸੋਹਣਾ ਦਿੱਤਾ ਬਾਈ, 25 ਕਿਲੋ ਦੁੱਧ ਦਿੱਤਾ ਹੋਇਆ ਇਹਦਾ, ਤੇ ਹਾਲੇ ਤਾਂ ਦਿਨ ਇਹਦੇ 10 ਪਏ ਨੇ ਬਾਈ।
ਠੀਕ ਹੈ।
ਤੇ ਰੇਟ ਬਾਈ ਇਹਦਾ ਅੱਜ ਵਾਲਾ ਰੇਟ ਆ ਜਿਹੜਾ 1,15,000 ਰੁਪਇਆ ਬਾਈ ਰੇਟ।
ਠੀਕ ਹੈ।
ਬਰੀਡ ਨਸਲ ਇਹਦੀ। ਅੱਗੇ ਜਿਹੜੀ ਇਹ ਵੈੜ ਆ ਗਈ ਬਾਈ, ਇਹਦਾ ਰਿਕਾਰਡ ਬਹੁਤ ਚੰਗਾ ਤੇ ਇਧਰੋਂ ਹਾਈਟ ਦਾ ਅੰਦਾਜ਼ਾ ਵੀ ਕਰਾ ਦਿਓ ਇਹਦਾ। ਤੇ ਇਹਦਾ ਜਿਹੜਾ ਰਿਕਾਰਡ ਆ ਬਾਈ ਫਾਰਮ ਦਾ, ਆਪਣੇ ਨਾਲ ਹੀ ਇੱਥੇ ਬਾਈ ਪਿਆਰੇ ਦਾ ਫਾਰਮ, ਉੱਥੋਂ ਲਈ ਆ। ਸਟ੍ਰਾਈਕਰ ਦੀ ਆਪ ਆ ਬਾਈ ਤੇ ਯਾਰਡੇ ਪੀਡੀਐਫ ਦਾ ਜਿਹੜਾ ਸੀਮਨ ਆ ਉਹ ਤੋਂ ਗੱਭਣ।
ਕੀ ਰੇਟ ਰਹੂਗਾ ਇਹਦਾ?
ਰੇਟ ਬਾਈ ਇਹਦਾ 2,05,000।
ਠੀਕ ਹੈ ਹਜੇ।
ਜਾਤ ਨਸਲ ਇੰਨੀ ਵਧੀਆ, ਦਿਨ ਇਹਦੇ ਬਾਈ 15 ਤੋਂ 20 ਪਏ ਨੇ।
ਠੀਕ ਹੈ।
ਪ੍ਰੋਪਰ ਸਾਰਾ ਰਿਕਾਰਡ ਆ ਬਾਈ A to Z। ਪਹਿਲਾਂ ਨੇ ਮੰਨ ਕੇ ਜਿਵੇਂ ਦੁੱਧ ਦਾ ਰਿਕਾਰਡ ਆ ਜਿਹੜਾ 43 44 ਕਿਲੋ ਦੁੱਧ ਦਾ ਰਿਕਾਰਡ ਹੈ ਇਹਦਾ।
ਇਹ ਤੋਂ ਅੱਗੇ ਵੈੜ?
ਇਹ ਵੈੜ ਵੀ ਬਾਈ ਦੁੱਧ ਨਾਰਮਲ ਜਾਂ ਮੰਨ ਕੇ 30 ਕਿਲੋ ਮੰਨ ਕੇ ਜਿਹੜਾ ਮਰਜ਼ੀ ਭਰਾ ਲੈ ਲੈ, 15 ਦਿਨਾਂ ਦੀ ਹਲੇ ਇਹ ਕੱਚੀ ਆ। ਨਹੀਂ ਵੈੜਾਂ ਬਾਈ ਆਪਾਂ ਤੋਰ ਕੇ ਦਿਖਾ ਦਿੰਦੇ ਕਿਉਂਕਿ ਥੱਲੇ ਫਰਸ਼ ਗਿੱਲਾ, ਕਈ ਵਾਰ ਤਿਲਕ ਜੇ ਨਾ, ਬਾਹਰ ਵੀ ਗਿੱਲਾ ਹੀ ਆ।
ਸਹੀ।
ਇਹ ਵੀ ਵੱਡੇ ਢਾਂਚੇ ਦੀ ਆ ਬਾਈ, ਇਹ ਦੇ ਦਾਂਗੇ 1,32,000 ਦੀ ਬਾਈ।
ਠੀਕ ਹੈ।
ਥੱਲੋਂ ਬਹੁਤ ਵਧੀਆ ਵੈੜ ਨੇ ਤਿਆਰ ਹੋਣਾ, ਹਲੇ ਤਾਂ 10 ਦਿਨ ਮੰਨ ਲਓ 15 ਦਿਨ ਲੈ ਜਾਣੇ ਨੇ ਥੱਲੋਂ। ਬਹੁਤ ਪੋਲੀ ਹੈਗੀ। ਅੱਗੇ ਬਾਈ ਇਹ ਗਊਆਂ ਆ ਗਈਆਂ ਅੱਗੇ ਤਿੰਨ। ਜਿੱਦਾਂ ਇਹ ਵੈੜ ਆ, ਇਹਦਾ 27 28 ਕਿਲੋ ਦੁੱਧ ਦਿੱਤਾ ਹੋਇਆ, ਲਈਆਂ ਵੀ ਆਪਾਂ ਇਕੱਠੀਆਂ ਨੇ ਇਹ। ਜਾਤ ਨਸਲ ਇਹਨਾਂ ਦੀ ਬਹੁਤ ਪਿਆਰੀ ਹੈ। ਜੇ ਕਿਸੇ ਭਰਾ ਨੇ ਇਹ ਤਿੰਨੇ ਗਾਵਾਂ ਇਕੱਠੀਆਂ ਲੈਣੀਆਂ ਨੇ, 93,000 ਦੇ ਭਾਅ ਬਾਈ ਆਪਾਂ ਇਹ ਇਕੱਠੀਆਂ ਦੇ ਦਾਂਗੇ।
ਠੀਕ ਹੈ, ਪੁੱਠਾ 93।
93,000 ਦੀ ਇੱਕ ਦੇ ਹਿਸਾਬ ਨਾਲ, ਕਈ ਵਾਰ ਵਿੱਚ ਭਰਾ ਕੋਈ ਹੋਰ ਸਮਝ ਜਾਂਦੇ ਨੇ। ਸਟੈਚ ਅੱਡਰ ਦੀਆਂ ਨੇ ਬਾਈ ਇਹ, ਐ ਮੰਨ ਲਓ ਵੀ 25 25 ਕਿਲੋ ਦੁੱਧ ਦੀ ਔਸਤ ਮੰਨ ਕੇ ਜਿਹੜਾ ਮਰਜ਼ੀ ਭਰਾ ਲੈ ਲੇ। ਜੇ ਕੱਲੀ ਵੀ ਲੈਣੀ ਆ, ਕੱਲੀ ਵੀ ਦੇ ਦਾਂਗੇ, ਵੀ ਕਈ ਵਾਰ ਵੀਰ ਵਿੱਚ ਕਹਿੰਦੇ ਯਾਰ ਪਤਾ ਨਹੀਂ ਅਸੀਂ ਨਹੀਂ ਲੈਣੀਆਂ, ਦੋ ਲੈਣੀਆਂ, ਦੋ ਦੀ ਪਹੁੰਚ ਦੇ ਦਾਂਗੇ 93 ਦੇ ਹਿਸਾਬ ਨਾਲ। ਤੇ ਪਰ ਵਹਿੜਾਂ ਦੇ ਢਾਂਚੇ ਇੰਨੇ ਵਧੀਆ ਨੇ ਬਾਈ, ਜਿੱਦੇ ਤਿਆਰ ਹੋ ਗਈਆਂ ਇੱਕ 10 15 15 ਵਾਲੀਆਂ ਵਹਿੜਾਂ ਨੇ।
ਕੱਲੀ ਇੱਥੋਂ 93 ਦੀ ਦੇ ਦਿਆਂਗੇ।
ਹਾਂ ਬਾਈ, ਜੋੜੇ ਦੀ ਪਹੁੰਚ ਦੇ ਦਾਂਗੇ ਬਾਈ।
ਦੋ ਖਰੀਦ ਜਾਂ ਤਿੰਨ, ਜੋੜੇ ਦੀ ਪਹੁੰਚ, ਜੇ ਤਿੰਨੇ ਖਰੀਦੋ ਤਾਂ
ਹਾਂ, 25 ਕਿਲੋ ਦੁੱਧ ਜਿਹੜਾ ਮਰਜ਼ੀ ਭਰਾ ਮੰਨ ਕੇ ਦੇਖੋ, ਆਪਣੇ ਕੋਲੇ ਭਾਅ ਚ ਆਈਆਂ ਨੇ, ਆਪਾਂ ਭਾਅ ਰੰਗ ਪ੍ਰਿੰਟ ਬਾਈ, ਅੱਡਰ ਦੀ ਕੁਆਲਿਟੀ ਇਹਨਾਂ ਦੀ ਬੜੀ ਪਿਆਰੀ ਆ ਬਾਈ। ਚਲੋ ਆਪਣੇ ਕੋਲੇ ਵੀ ਜਾਨਵਰ ਭਾਅ ਚ ਆ, ਆਹ ਦੇਖ ਲਓ, ਹਲੇ ਤਾਂ ਸਪੇਸ ਦੇਖ ਲਓ ਕਿੰਨੀ ਕਿੰਨੀ ਆ, ਬਹੁਤ ਪਿਆਰੀਆਂ ਨੇ ਬਾਈ।
ਜਿਹੜੀ ਲਾਸਟ
ਅੱਗੇ ਜਿਹੜੀ ਇਹ ਵੈੜ ਆ ਬਾਈ, ਇਹ 20 ਦਿਨਾਂ ਦੀ ਕੱਚੀ ਆ ਤੇ ਇਹ ਦੇ ਦਾਂਗੇ ਬਾਈ 1,10,000 ਦੀ।
20 ਦਿਨਾਂ ਦੀ ਕੱਚੀ ਹੈ ਹਜੇ ਦੋਸਤੋ, ਜਿਹਨੂੰ ਸਾਂਭ।
ਹਾਂ, ਸਾਰੀਆਂ ਸਾਫ ਸੁਥਰੀਆਂ ਵਹਿੜਾਂ ਨੇ ਬਾਈ, ਵੀ ਜਿਹੜੇ ਵੀ ਭਰਾ ਨੇ ਜਿੱਦਾਂ ਦੀ ਲੈਣੀ ਆ ਉਦਾਂ ਦੇ ਬਜਟ ਵਾਲੀਆਂ, ਬਾਕੀ ਜਿੰਨੀਆਂ ਵਹਿੜਾਂ ਨੇ ਸਾਰੀਆਂ ਫਿੱਟ ਅੱਡਰ ਦੀਆਂ ਨੇ, ਧੁਰ ਤੋਂ ਧੁਰ ਤੱਕ ਹਰ ਰੇਟ ਦੀ ਗਾਂ ਖੜੀ ਆ, ਜਿੱਦਾਂ ਦਾ ਵੀ ਬਜਟ ਕਿਸੇ ਭਰਾ ਨੇ ਲਾਉਣਾਗਾ।
ਠੀਕ ਹੈ। ਸੋ ਦੋਸਤੋ ਆ ਕੇ ਦੇਖੋ ਤੇ ਜਿਹੜਾ ਪਸ਼ੂ ਖਰੀਦਣਾ ਚਾਹੋ ਉਹਦੀ ਤਸੱਲੀ ਕਰ ਲਿਓ। ਨੰਬਰ ਸਕਰੀਨ ਉੱਤੇ ਹੈ, ਰੇਟ ਦੱਸਤੇ ਹੈ। ਬਾਕੀ ਆਏ ਭਰਾ ਦਾ ਮਾਣ ਤਾਣ ਕੀਤਾ ਜਾਂਦਾ ਹੁੰਦਾ ਹਰੇਕ ਭਰਾ ਕੋਲੋਂ ਜਦੋਂ ਵੀਡੀਓ ਬਣਾਉਣੇ ਆ। ਸੋ ਤੁਸੀਂ ਆ ਕੇ ਦੇਖੋ ਜਿਹੜਾ ਨਗ ਤੁਹਾਨੂੰ ਜੱਚਦਾ ਤੇ ਤਸੱਲੀ ਕਰਕੇ ਖਰੀਦ ਲਿਓ। ਧੰਨਵਾਦ ਦੋਸਤੋ ਇਸ ਅੱਜ ਦੀ ਵੀਡੀਓ ਨੂੰ ਦੇਖਣ ਦੇ ਲਈ।